ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਐਸ ਬੀ ਆਈ ਦੇ ਏ ਟੀ ਐੱਮ 'ਚ ਆਪਾਂ ਡਿਪੋਜ਼ਿਟ ਕਿਵੇਂ ਕਰਾਉਣਾ ਵਾ, ਕਿਉਂਕਿ ਬਹੁਤੇ ਵੀਰਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਡਿਪੋਜ਼ਿਟ ਕਿਵੇਂ ਕਰਾਇਆ ਜਾਂਦਾ ਵਾ। ਅੱਜ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆਪਾਂ। ਤੁਹਾਨੂੰ ਏ ਟੀ ਐੱਮ ਦੇ ਹਿਸਾਬ ਨਾਲ, ਜਿਸ ਹਿਸਾਬ ਨਾਲ ਵੀ ਚੱਲਦਾ ਏ ਟੀ ਐੱਮ, ਪ੍ਰੋਪਰ ਜਾਣਕਾਰੀ ਦੇਵਾਂਗੇ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਏ ਟੀ ਐੱਮ ਆਪਣਾ ਲਾਉਣਾ ਵਾ ਪੁਆਇੰਟ ਜਿੱਥੇ ਬਣਿਆ ਹੋਇਆ ਵਾ, ਇਸ ਤਰ੍ਹਾਂ। ਉਸ ਤੋਂ ਬਾਅਦ ਵਿੱਚ ਜੋ ਵੀ ਤੁਹਾਡੇ ਆਉਂਦਾ ਵਾ, ਡੋਮੈਸਟਿਕ ਆਉਂਦਾ ਵਾ, ਇੰਟਰਨੈਸ਼ਨਲ ਆਉਂਦਾ ਵਾ, ਇਹਨੂੰ ਤੁਸੀਂ ਜੇ ਟੱਚ ਆ ਤਾਂ ਟੱਚ ਕਰ ਦੇਣਾ, ਜੇ ਸਾਹਮਣੇ ਬਟਨ ਆ ਤਾਂ ਬਟਨ ਨੱਪ ਦੇਣਾ ਤੁਸੀਂ। ਆਪਾਂ ਟੱਚ ਕਰਾਂਗੇ। ਇਸ ਤੋਂ ਬਾਅਦ ਵਿੱਚ ਅੱਗੇ ਤੁਸੀਂ ਭਾਸ਼ਾ ਸਿਲੈਕਟ ਕਰ ਲੈਣੀ ਇੰਗਲਿਸ਼। ਡਿਪੋਜ਼ਿਟ ਕਰਾਉਣਾ ਤੁਸੀਂ, ਇੱਧਰ ਡਿਪੋਜ਼ਿਟ ਵਾਲਾ ਫੀਚਰ ਹੋਊਗਾ, ਉਹਨੂੰ ਤੁਸੀਂ ਇਸ ਤਰ੍ਹਾਂ ਕਰ ਦੇਣਾ। ਫਿਰ ਕੈਸ਼ ਡਿਪੋਜ਼ਿਟ ਦੀ ਆਪਸ਼ਨ ਹੋਊਗੀ, ਉਹ ਨੱਪ ਲੈਣੀ ਆ ਅਤੇ ਫਿਰ ਕੰਟੀਨਿਊ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਕੋਈ ਵੀ ਦੋ ਅੰਕ ਭਰ ਦੇਣੇ ਆ। ਉਸ ਤੋਂ ਬਾਅਦ ਯੈਸ ਕਰ ਦਿਓ। ਉਸ ਤੋਂ ਬਾਅਦ ਵਿੱਚ ਤੁਸੀਂ ਆਪਦਾ ਪਿੰਨ ਪਾਉਣਾ ਵਾ। ਪਿੰਨ ਤੋਂ ਬਾਅਦ ਵਿੱਚ ਤੁਹਾਡੇ ਐਟੋਮੈਟਿਕਲੀ ਆਹ ਫੀਚਰ ਖੁੱਲ੍ਹ ਜਾਣਾ ਵਾ ਪੈਸੇ ਡਿਪੋਜ਼ਿਟ ਕਰਾਉਣ ਦਾ। ਠੀਕ ਆ ਜੀ, ਬਸ।
ਉਹ ਯਾਰ ਮੇਰਾ ਡੈਬਿਟ ਕਾਰਡ ਹੀ ਯਾਰ ਮਹੀਨਾ ਹੋ ਗਿਆ ਅਪਲਾਈ ਕੀਤੇ ਨੂੰ ਯਾਰ, ਅਜੇ ਤੱਕ ਨਹੀਂ ਆਇਆ।
ਅਤੇ ਉਸ ਤੋਂ ਬਾਅਦ ਤੁਸੀਂ ਪੈਸੇ ਡਿਪੋਜ਼ਿਟ ਹੋ ਜਾਣਗੇ। Thank you ਜੀ।
ਕਿੰਨੇ? ਸੋਲਾਂ ਕੁ ਹਜ਼ਾਰ ਹੀ ਕੱਢ।